ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। CHOUHAN DAIRY FARM PHUL ਤੇ ਤੁਹਾਡਾ ਸਵਾਗਤ ਆ। ਅੱਜ ਦੀ ਵੀਡੀਓ ਆਪਾਂ ਪਿੰਡ ਫੂਲ ਦੇ ਵਿੱਚ ਕਵਰ ਕਰ ਰਹੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਇੱਕ ਤਾਜ਼ੀ ਸੂਣ ਵਾਲੀ ਗਾਂ ਦੀ ਵੀਡੀਓ ਕਵਰ ਕਰ ਰਹੇ ਹਾਂ। ਬਾਕੀ ਵੀਰ ਦੇ ਨਾਲ ਗੱਲਬਾਤ ਕਰਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਬਾਈ। ਬਾਕੀ ਆਪਾਂ ਵੀਰ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਬੋਲ ਦੇ ਬਾਈ।
ਨਾਮ ਸੁਖਬੀਰ ਸਿੰਘ ਆ ਬਾਈ, ਪਿੰਡ ਫੂਲ ਆ, ਜ਼ਿਲ੍ਹਾ ਬਠਿੰਡਾ।
ਠੀਕ ਆ ਬਾਈ। ਮੋਬਾਈਲ ਨੰਬਰ ਬੋਲ ਦੇ ਬਾਈ।
ਮੋਬਾਈਲ ਨੰਬਰ ਬਾਹਠ ਅੱਠ ਸੌ ਦੋ ਤਰਵੰਜਾ ਛੇ ਸੌ ਅੱਠ।
ਜਿਹੜੀ ਗਾਂ ਅੱਜ ਵੇਚ ਰਹੇ ਵੀ, ਕੋਈ ਵਪਾਰ ਦਾ ਕੰਮ ਤਾਂ ਨਹੀਂ, ਘਰੇ ਰੱਖੀ ਹੋਈ ਆ?
ਹਾਂ, ਘਰੇ ਰੱਖੀ ਹੋ, ਕੋਈ ਵਪਾਰ ਦਾ ਕੰਮ ਨਹੀਂ ਬਈ।
ਠੀਕ ਆ ਬਈ। ਆਪਣੇ ਕੋਲੇ ਹੁਣ ਕਿੰਨੇ ਸੂਏ ਸੂ ਪਈ ਇਹ?
ਤੀਜੇ ਸੂਏ ਸੂਣਾ ਬਈ ਇਹਨੇ।
ਇਹਨੇ ਤੀਜੇ ਸੂਏ ਸੂਣਾ, ਦੂਜੇ ਸੂਏ ਮਤਲਬ ਤੁਸੀਂ ਚੋਈ ਆ?
ਹਾਂ, ਦੂਜੇ ਸੂਏ ਅਠਾਰਾਂ ਕਿਲੋ ਦੁੱਧ ਦਿੱਤਾ।
ਠੀਕ ਆ, ਤੇ ਹੁਣ ਕਿੰਨੇ ਕੁ ਦੀ ਉਮੀਦ ਕਰਦੇ ਆ ਬਈ?
ਹੁਣ ਵੀਹ ਕਿਲੋ ਦੇਣਾ ਉਹ।
ਠੀਕ ਆ ਬਈ, ਮਾੜੀ ਤੋਰ ਕੇ ਦਿਖਾ ਦੇ।
ਹਾਂ ਹਾਂ।
ਬਾਕੀ ਵੀ ਥਣ ਲੇਵਾ ਚੈੱਕ ਕਰਾਉਣੇ ਆ ਤੁਹਾਨੂੰ। ਆਉਣ ਦੋ ਬਈ। ਥਣ ਇੱਕੋ ਜਿਹਾ ਬਰਾਬਰ ਆ, ਜਮਾ ਫਿਕਸ ਆਰਡਰ ਦੀ ਆ। ਬਾਕੀ ਆਪਾਂ ਡਿਟੇਲ ਬਾਈ ਤੋਂ ਪੁੱਛਦੇ ਆ। ਹਾਂਜੀ ਬਈ, ਇਹਦੇ ਇੱਕ ਥਣ ਜੇ ਮਤਲਬ ਮੇਰੂ ਸੀ ਦੋ ਇਹਦੇ?
ਹਾਂ, ਜਿਹੜਾ ਆਪਣਾ ਬਹਿਣੀ ਵਾਲਾ ਬਾਈ ਪਿਛਲਾ ਥਣ ਗਾ, ਉਹਦੇ ਦੋ ਮੇਰੂ ਆਗੇ।
ਠੀਕ ਆ ਬਈ। ਹੁਣ ਧਾਰਾਂ ਦੋ ਆਉਂਦੀਆਂ ਮਤਲਬ ਇੱਕ ਥਣ ਚੋਂ?
ਦੋ ਧਾਰਾਂ ਆਉਂਦੀਆਂ, ਹਾਂ।
ਠੀਕ ਆ ਬਈ। ਊਂ
ਉਹ ਧਾਰਾਂ ਵਧੀਆ ਸਿੱਧੀਆਂ ਆਉਂਦੀਆਂ, ਬਾਲਟੀ ਦੇ ਵਿੱਚ ਆਉਂਦੀਆਂ।
ਠੀਕ ਆ, ਬਾਲਟੀ ਦੇ ਵਿੱਚ ਆਉਂਦੀਆਂ।
ਹਾਂ, ਬਾਲਟੀ 'ਚ ਆਉਂਦੀਆਂ।
ਤੇ ਜਾਇਜ਼ ਜਾਂ ਮੁੱਲ ਕੀ ਕਰਤਾ, ਕਿੰਨੇ ਕੁ ਦੀ ਦੇ ਦੋਗੇ?
ਮੁੱਲ ਆਪਾਂ ਸੱਤਰ ਹਜ਼ਾਰ ਕਰਦੇ ਬਈ ਇਹਦਾ।
ਠੀਕ ਹੈ ਜੀ, ਮਾਣ ਤਾਨ ਮੌਕੇ ਤੇ ਹੋ ਜੂ।
ਮਾਣ ਤਾਨ ਮੌਕੇ ਤੇ ਹੋ ਜੂ, ਹਾਂ।
ਠੀਕ ਆ ਬਾਈ, ਇੱਕ ਵਾਰੀ ਨੰਬਰ ਬੋਲ ਦੇ ਦੁਬਾਰਾ।
ਮੋਬਾਈਲ ਨੰਬਰ ਆਪਣਾ ਬਾਹਠ ਅੱਠ ਸੌ ਦੋ ਤਰਵੰਜਾ ਛੇ ਸੌ ਅੱਠ।
ਠੀਕ ਆ ਬਈ, ਕਿਹੜੇ ਥਣ ਚ ਆਉਂਦੀਆਂ ਧਾਰਾਂ, ਮਾੜਾ ਜਿਹਾ ਦਿਖਾ ਦੇ। ਕਿਹੜੇ ਅਰਲੇ ਉਰਲੇ ਚ ਆਉਂਦੀਆਂ?
ਹਾਂ, ਇੱਧਰ ਆਪਣੇ ਬਹਿਣੀ ਵਾਲੇ ਪਾਸੇ ਚ, ਮਗਰਲੇ ਚੋਂ।
ਠੀਕ ਆ, ਬਾਕੀ ਢਿੱਲਾ ਬਹੁਤ ਪਈਆਂ ਬਈ, ਦੇਖ ਸਕਦੇ ਹੋ ਤੁਸੀਂ, ਦੋ ਚਾਰ ਦਿਨ ਲੈ ਜਾਓ ਹਨਾ।
ਇਹ ਲੈ ਜੂ ਦੋ ਚਾਰ ਦਿਨ ਬਈ।
ਤੇ ਬਾਕੀ ਤੁਹਾਨੂੰ ਸਾਰੀ ਡਿਟੇਲ ਦੱਸਤੀ। ਬਾਕੀ ਬਾਈ ਦੇ ਨਾਲ ਕਰ ਲਓ ਸੰਪਰਕ, ਬਾਈ ਦਾ ਨੰਬਰ ਚੱਲੂਗਾ ਸਕਰੀਨ ਦੇ ਉੱਪਰ। ਬਾਕੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਕਰ ਲਓ ਸਬਸਕ੍ਰਾਈਬ। ਜੇਕਰ ਇਦਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਮੇਰੇ ਨੰਬਰ ਤੇ ਕਰ ਲਓ ਸੰਪਰਕ, ਨੱਬੇ ਚਾਰ ਤੇਰਾਂ ਤਰਤਾਲੀ ਛੇ ਇਕਾਹਠ। ਧੰਨਵਾਦ।